ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਜੀ ਲਸਣ ਪੱਟਣ। ਸਰਦਾਰ ਜੀ ਕਹਿੰਦੇ ਲਸਣ ਪੱਟਣਾ ਸਵੇਰੇ ਸਵੇਰੇ। ਮੈਂ ਕਿਹਾ ਚਲੋ ਮੈਂ ਵੀ ਮਦਦ ਕਰਾ ਦਿੰਦੀ ਹਾਂ, ਵਿਹਲੀ ਤੀ, ਰਲ ਮਿਲ ਕੇ ਘਰ ਦੇ ਕੰਮ ਵਧੀਆ ਹੋ ਜਾਂਦੇ ਨੇ ਜੀ। ਅੱਜ ਆਪਾਂ ਗੱਲਬਾਤ ਕਰਦੇ ਹਾਂ, ਨਾਲੇ ਸਰਦਾਰ ਜੀ ਦੀ ਦੇਖਦੇ ਹਾਂ ਕੀ ਸਲਾਹ ਇਹਨਾਂ ਦੀ। ਗੱਲਬਾਤ ਹੋਊ ਆਪਣੀ ਬੱਚਿਆਂ ਬਾਰੇ। ਮੈਂ ਤੁਹਾਨੂੰ ਦੱਸਦੀ ਹਾਂ ਵੀ ਸਾਨੂੰ ਕਾਫੀ ਮੈਸੇਜ ਆਏ ਹੋਏ ਸੀਗੇ, ਕਹਿੰਦੇ ਵੀ ਤੁਸੀਂ ਬੱਚਿਆਂ ਬਾਰੇ ਵੀਡੀਓ ਵੱਧ ਪਾਇਆ ਕਰੋ। ਇਹ ਮੈਂ ਗੱਲ ਕਰਦੀ ਹਾਂ ਉਹਨਾਂ ਬੱਚਿਆਂ ਦੀ ਜਿਹੜੇ ਹੁੰਦੇ ਨੇ ਦਸ, ਪੰਦਰਾਂ, ਸੋਲਾਂ, ਅਠਾਰਾਂ ਸਾਲਾਂ ਵਾਲੇ। ਦੇਖੋ ਜੀ, ਇਹ ਮੈਂ ਮੇਰੀਆਂ ਗੱਲਾਂ ਨੂੰ ਗਲਤ ਨਾ ਸਮਝਿਓ, ਕਿਉਂਕਿ ਸਾਡੇ ਵੀ ਬੱਚੇ ਨੇ। ਗੁੱਸਾ ਆਪਾਂ ਨੂੰ ਕਈ ਵਾਰ ਬੱਚੇ 'ਤੇ ਆ ਜਾਂਦਾ, ਕਿਉਂਕਿ ਬੱਚਾ ਕਈ ਵਾਰ ਉਹੀ ਪੁੱਠੀ ਜਿਹੀ ਜਿੱਦ ਕਰਨ ਲੱਗ ਜਾਂਦਾ। ਕੀ ਹੈ ਜੀ, ਕਈ ਵਾਰ ਆਪਾਂ ਨੂੰ ਬੱਚਿਆਂ 'ਤੇ ਗੁੱਸਾ ਆ ਜਾਂਦਾ। ਬੱਚਿਆਂ ਨੂੰ ਘੂਰਨ ਦਾ ਵੀ ਢੰਗ ਹੁੰਦਾ, ਠੀਕ ਹੈ ਜੀ। ਜੇ ਆਪਾਂ ਨੂੰ ਆਪਾਂ ਬੱਚਿਆਂ ਨੂੰ ਸ਼ਬਦ ਇਹੋ ਜਿਹੇ ਕਹਿਣ ਲੱਗ ਜਾਈਏ ਜਿਹੜੇ ਸ਼ਬਦਾਂ ਤੋਂ ਬੱਚਾ ਇੰਨਾ ਕੁ ਸੋਚਣ 'ਤੇ ਮਜਬੂਰ ਹੋ ਜਾਵੇ ਵੀ ਹਾਂ ਵਾਕਿਆ ਹੀ ਮੇਰਾ ਮਾਂ ਬਾਪ ਮੇਰੇ ਤੋਂ ਤੰਗ ਹੈ। ਜਿਹੜਾ ਸਮਝਾਉਣਾ ਹੁੰਦਾ ਉਹ ਹੁੰਦਾ ਬਿਠਾ ਕੇ ਸਮਝਾਉਣਾ। ਪਤਾ ਹੁਣ ਅੱਜ ਕੱਲ੍ਹ ਮਾਵਾਂ ਕੀ ਕਰਦੀਆਂ ਨੇ, ਕਈ ਵਾਰ ਅੱਕੀਆਂ ਥੱਕੀਆਂ ਕਿਸੇ ਹੋਰ ਪਾਸਿਓਂ ਹੁੰਦੀਆਂ, ਹੋ ਜਾਂਦਾ ਜੀ ਕਬੀਲਦਾਰੀਆਂ, ਕਈ ਵਾਰ ਅਸੀਂ ਲੋਕਾਂ ਦੀ ਤੜਫਾਏ ਹੋਏ ਹੁੰਦੇ ਹਾਂ, ਗੁੱਸਾ ਆਪਾਂ ਆਪਣੇ ਪਰਿਵਾਰ 'ਤੇ ਲਾ ਦਿੰਦੇ ਹਾਂ, ਕਈ ਵਾਰ ਹੁੰਦਾ ਇਹ। ਜਾਣੀ ਮੈਂ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਬੱਚਿਆਂ ਨੂੰ ਸ਼ਬਦ ਨਾ ਇਹੋ ਜਿਹੇ ਬੋਲਿਆ ਕਰੋ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਇਕੱਲੇ ਇਕੱਲੇ ਨੇ ਇਹ, ਫਿਰ ਇਕੱਲੇ ਬਹਿ ਕੇ ਸੋਚਦੇ ਵੱਧ ਨੇ। ਇਹਨਾਂ ਨੂੰ ਮਾਂ ਬਾਪ ਦੀ ਗੱਲ ਕਹੀ ਹੋਈ ਛੇਤੀ ਅਸਰ ਕਰਦੀ ਹੈ, ਠੀਕ ਹੈ ਜੀ। ਜੇ ਤਾਂ ਅਸੀਂ ਸਹੀ ਤਰੀਕੇ ਨਾਲ ਸਮਝਾ ਲਈ, ਉਹ ਵੀ ਅਸਰ ਕਰ ਜਾਂਦੀ ਹੈ। ਜੇ ਅਸੀਂ ਗਲਤ ਤਰੀਕੇ ਨਾਲ ਇਹਨਾਂ ਨੂੰ ਕੋਈ ਗੱਲ ਕਹਿ ਤੀ, ਉਹ ਵੀ ਇਹਨਾਂ ਨੂੰ ਛੇਤੀ ਅਸਰ ਕਰ ਜਾਂਦੀ ਆ। ਮਾਵਾਂ ਦਾ ਪਤਾ ਕੀ ਸੁਭਾਅ ਹੁੰਦਾ, ਲਾ ਲਓ ਕਿਸੇ ਬੱਚੇ ਨੇ ਕੋਈ ਗਲਤੀ ਕਰਤੀ ਜਾਂ ਬੱਚਾ ਕੋਈ ਅੜੀ ਕਰਦਾ, ਮਾਂ ਸ਼ਬਦ ਕਹੇ ਜੇ ਬੋਲੂਗੀ ਵੀ ਤੂੰ ਇਹਦੇ ਨਾਲੋਂ ਤਾਂ ਮਰ ਜਵੇਂ, ਵੀ ਅਸੀਂ ਤਾਂ ਤੇਰੇ ਤੋਂ ਅੱਕੇ ਪਏ ਹਾਂ, ਵੀ ਕਿੱਥੇ ਬੇੜੀ ਬੈਠਣੇ ਆ, ਤੈਨੂੰ ਮੈਂ ਜੰਮ ਖੜੀ। ਇਹੋ ਜਿਹੇ ਸ਼ਬਦ ਬੋਲਣੇ ਆ, ਇਹੋ ਜਿਹੇ ਸ਼ਬਦ ਬੋਲਣੇ ਆ। ਜਾਂ ਫਿਰ ਬੱਚੇ ਨੂੰ ਕੀ ਕਹਿਣਾ ਵੀ ਦੇਖ ਲੈ ਫਲਾਣੇ ਦੇ ਜਵਾਕ ਕਿਵੇਂ ਆ, ਉਹ ਦੇਖ ਲੈ ਕਿੰਨੇ ਕੰਮ ਕਰਦੇ ਨੇ, ਉਹ ਐਂ ਕਰਦੇ ਨੇ, ਠੀਕ ਹੈ, ਉਦਾਹਰਨਾਂ ਦੇਣ ਲੱਗ ਜਾਣੀਆਂ ਬੱਚੇ ਨੂੰ। ਦੇਖੋ, ਸਾਡਾ ਆਪਣਾ ਘਰ ਦਾ ਮਾਹੌਲ ਹੈ, ਕਿਸੇ ਹੋਰ ਦਾ ਆਪਣਾ ਮਾਹੌਲ ਹੈ, ਸਾਡੇ ਬੱਚੇ ਦੀ ਆਪਣੀ ਸੋਚ ਹੈ, ਕਿਸੇ ਹੋਰ ਲੋਕਾਂ ਦੇ ਬੱਚਿਆਂ ਦੀ ਆਪਣੀ ਸੋਚ ਹੈ। ਅਸੀਂ ਕਦੇ ਵੀ ਕਿਸੇ ਦੇ ਬੱਚੇ ਨਾਲ ਇਹਨਾਂ ਨੂੰ ਜੋੜ ਕੇ ਨਾ ਚੱਲੀਏ ਬਈ ਫਲਾਣੇ ਦੇ ਜਵਾਕ ਵਰਗਾ ਹੋਵੇ ਇਹ, ਫਲਾਣੇ ਦਾ ਜਵਾਕ ਤਾਂ ਕੰਮ ਬਹੁਤ ਕਰਦਾ, ਫਲਾਣੇ ਦਾ ਜਵਾਕ ਆਏਂ। ਬਹੁਤ ਲੱਲੇ ਭੱਬੇ ਮਾਰਦੀਆਂ ਅਸੀਂ ਮਾਵਾਂ, ਠੀਕ ਹੈ ਜੀ। ਗਲਤੀ ਹੋ ਜਾਂਦੀ ਆ, ਮੇਰੇ ਵਰਗੀ ਤੇ ਵੀ ਕਈ ਵਾਰ ਹੋ ਜਾਂਦੀ ਆ, ਪਰ ਇਹਨਾਂ ਗਲਤੀਆਂ ਨੂੰ ਜੇ ਆਪਾਂ ਸੁਧਾਰ ਲਈਏ ਤਾਂ ਵਧੀਆ, ਠੀਕ ਹੈ ਜੀ। ਜਿਹੜੇ ਇਹ ਸ਼ਬਦ ਨੇ ਗਲਤ ਬੋਲਣੇ ਆ ਜਵਾਕ ਨੂੰ, ਇੱਕ ਹੋਰ ਪਤਾ ਨਹੀਂ ਕੀ ਕਹਿਣਗੀਆਂ, ਤੂੰ ਪਤਾ ਨਹੀਂ ਕਦ ਸਾਡੇ ਪਿੱਛੋਂ ਲਹੇਂਗਾ, ਪਤਾ ਨਹੀਂ ਕਦ ਤੇਤੋਂ ਖਹਿੜਾ ਛੁੱਟਣਾ ਸਾਡਾ।
ਸਾਰੀਆਂ ਨਹੀਂ ਹੁੰਦੀਆਂ ਇਹ ਜਿਹੀਆਂ।
ਹੂੰ ਮੈਂ ਇਹ ਗੱਲ ਸਾਰੀਆਂ ਮਾਵਾਂ ਦੀ ਨਹੀਂ ਕਰਦੀ ਹੈਗੀ ਬਈ, ਬਹੁਤ ਮਾਵਾਂ ਦਾ ਇਹੋ ਜਿਹਾ ਹਾਲ ਹੈਗਾ, ਤਾਂ ਹੀ ਸਾਨੂੰ ਮੈਸੇਜ ਆਇਆ ਜੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਇੱਦਾਂ ਦੀਆਂ ਗੱਲਾਂ ਕਰਦੇ ਨੇ ਵੀਡੀਓਆਂ 'ਚ, ਤਾਂ ਕਰਕੇ ਅਗਲਾ ਸਾਨੂੰ ਇੱਦਾਂ ਦੇ ਮੈਸੇਜ ਭੇਜ ਦਿੰਦਾ, ਜਿੱਦਾਂ ਦੇ ਆਲੇ ਦੁਆਲੇ ਅਗਲੇ ਦੇ ਮਾਹੌਲ ਚੱਲਦਾ ਹੁੰਦਾ ਹੈ ਨਾ। ਦੇਖੋ ਜੀ, ਕਬੀਲਦਾਰੀਆਂ ਬਹੁਤ, ਕਈ ਵਾਰ ਬੰਦਾ ਤਪਿਆ ਪਿਆ ਹੁੰਦਾ ਹੈ ਨਾ, ਪਰ ਗੁੱਸਾ ਹੋਰ ਪਾਸੇ ਹੀ ਲਾ ਲਿਆ ਕਰੋ, ਆਪਣੇ ਮਾਸੂਮਾਂ 'ਤੇ ਨਾ ਲਾਇਆ ਕਰੋ। ਗੁੱਸਾ ਆ ਵੀ ਜਾਂਦਾ, ਪਰ ਸ਼ਬਦ ਨਾ ਇੱਦਾਂ ਦੇ ਬੋਲਿਆ ਕਰੋ
ਗਲਤ।
ਜਿਹੜੇ ਗਲਤ ਸ਼ਬਦ ਨੇ ਇਹ। ਕਈ ਵਾਰ ਬੱਚਾ ਸਾਡਾ ਫਿਰ ਤੁਹਾਨੂੰ ਪਤਾ ਹੈ ਜ਼ਿੰਦਗੀ ਖਤਮ ਕਰਨ ਤੱਕ ਦੇ ਫੈਸਲੇ ਲੈ ਲੈਂਦਾ ਵੀ ਮੇਰੇ ਮਾਂ ਬਾਪ ਤਾਂ ਮੇਰੇ ਤੋਂ ਅੱਕੇ ਹੋਏ ਹੀ ਆ, ਮੇਰੇ ਮਾਂ ਬਾਪਾਂ ਨੂੰ ਕਿਹੜਾ ਮੇਰੀ ਲੋੜ ਹੈ। ਦੇਖੋ, ਹੋਇਆ ਕਦੇ ਕਹਿ ਹੋ ਗਿਆ, ਇਹ ਨਹੀਂ ਮੈਂ ਕਹਿੰਦੀ, ਦੁਨੀਆਂਦਾਰੀ ਹੈ, ਬਹੁਤ ਕੁਛ ਚੱਲਦਾ ਘਰਾਂ 'ਚ, ਹੋਇਆ ਕਦੇ ਕਹਿ ਹੋ ਗਿਆ, ਪਰ ਗੱਲ ਗੱਲ 'ਤੇ ਨਹੀਂ। ਜੇ ਅਸੀਂ ਸਾਰੀ ਦਿਹਾੜੀ ਉਹ ਆਪਣੇ ਬੱਚਿਆਂ ਨਾਲ ਤਪੀਆਂ ਫਿਰੀ ਗਈਆਂ, ਫਿਰ ਇਹਨਾਂ ਨੂੰ ਗਲ ਗੋਡੇ ਕੌਣ ਲਾਊਗਾ? ਘੂਰੋ, ਘੂਰਨ ਦਾ ਕੋਈ ਹਰਜ ਨਹੀਂ, ਅਸੀਂ ਉਹ ਘੂਰਨਾ, ਅਸੀਂ ਉਹ ਪਿਆਰ ਕਰਨਾ ਇਹਨਾਂ ਨੂੰ, ਪਰ ਬਿਠਾ ਕੇ, ਠੀਕ ਆ, ਵੀ ਪੁੱਤ ਆਹ ਤੇਰੇ ਲਈ ਸਹੀ ਆ, ਤੇਰੇ ਲਈ ਗਲਤ ਹੈ, ਮਰਜ਼ੀ ਹੈ ਤੇਰੀ, ਠੀਕ ਆ, ਆਹ ਫੈਸਲਾ ਲਏਗਾ ਆਹ ਹੋ ਜੂ, ਆਹ ਫੈਸਲਾ ਲਏਗਾ ਆਹ ਹੋ ਜੂ, ਉਹਨਾਂ ਦੇ ਸਾਹਮਣੇ ਸ਼ੀਸ਼ਾ ਕਰ ਦਿਉ, ਠੀਕ ਹੈ ਜੀ। ਵੀ ਜਾਣੀ ਕਦੇ ਵੀ ਆਪਣੇ ਜਵਾਕ ਨੂੰ ਇੱਦਾਂ ਦੇ ਸ਼ਬਦ ਨਾ ਬੋਲਿਆ ਕਰੋ। ਇੱਕ ਹੋਰ ਦੇਖਿਆ ਮਾਵਾਂ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਬੇਸੋਝ ਜਿਹੇ, ਉਹਨਾਂ ਨੂੰ ਬੜਾ ਕੁੱਟਣਾ, ਵੱਢਣਾ, ਬਹੁਤ ਮਾਰਨਾ, ਨਿਆਣਿਆਂ ਦਾ ਰਾਟ ਪਵਾ ਦਿੰਦੀਆਂ ਨੇ, ਹੈਂ। ਬਈ ਥੋੜ੍ਹਾ ਜਿਹਾ ਜਵਾਕਾਂ ਨੂੰ ਜੇ ਅਸੀਂ ਨਾ ਗੱਲ ਗੱਲ 'ਤੇ ਕੁੱਟੀ ਜਾਈਏ, ਸਾਡੇ ਜਵਾਕ ਢੀਠ ਹੋ ਜਾਂਦੇ ਨੇ। ਜਿਵੇਂ ਛੇਤ ਫੁੱਟ ਮੈਂਸ ਨਹੀਂ ਹੋ ਜਾਂਦੀ ਬਈ, ਜੇ ਤਾਂ ਪਸ਼ੂ ਨੂੰ ਇੱਕ ਅੱਧਾ ਡੰਡਾ ਮਾਰ, ਫਿਰ ਤਾਂ ਪਸ਼ੂ ਡਰਦਾ ਰਹਿੰਦਾ। ਜੇ ਪਸ਼ੂ ਨੂੰ ਤੁਸੀਂ ਰੋਜ਼ੇ ਕੁੱਟੋ, ਉਹਨੂੰ ਕੁਟਾਈ ਦਾ ਅਸਰ ਹੋਣ ਤੋਂ ਹੀ ਹਟ ਜਾਂਦਾ। ਠੀਕ ਹੈ ਜੀ। ਬਈ ਜਿੰਨਾ ਜਵਾਕਾਂ ਨੂੰ ਸਾਡਿਆਂ ਨੂੰ ਸਮਝਾਉਣ ਦਾ ਅਸਰ ਹੋਣਾ, ਉਹਨਾਂ ਕੁੱਟ ਕਟਈਏ ਦਾ ਨਹੀਂ ਹੋਣਾ। ਫੇਰ ਜਵਾਕ ਕੀ ਕਰਦਾ, ਜਿੰਨਾ ਚਿਰ ਤਾਂ ਤੁਹਾਡੀ ਕੁੱਟ ਖਾਣ ਦੇ ਯੋਗ ਹੈ, ਉਹਨਾਂ ਚਿਰ ਤਾਂ ਤੁਹਾਤੇ ਕੁੱਟ ਖਾਂਦਾ, ਨਹੀਂ ਫਿਰ ਜਵਾਕ ਇੱਥੇ ਥਾਈਂ ਵੀ ਦੇਖੇ ਨੇ, ਜਵਾਕ ਬਰਾਬਰ ਮਾਂ ਬਾਪ 'ਤੇ ਹੱਥ ਚੱਕਣ ਲੱਗ ਜਾਂਦੇ ਨੇ। ਠੀਕ ਹੈ ਜੀ,
ਫਿਰ ਤੁਹਾਡੀ ਕੀ ਰਹਿ ਗਈ ਜਿੱਦਣ ਤੁਹਾਡੇ ਬਰਾਬਰ ਚੱਕ ਲਿਆ?
ਠੀਕ ਹੈ ਜੀ। ਫਿਰ ਆਪਾਂ ਫਿਰ ਆਪਾਂ ਕੱਖੋਂ ਹੌਲੇ ਹੋ ਜਾਂਦੇ ਹਾਂ ਜੇ ਸਾਡਾ ਜਵਾਕ ਸਾਡੇ ਬਰਾਬਰ ਹੱਥ ਚੱਕ ਲਵੇ, ਮਰਨ ਹੋ ਜਾਂਦਾ ਮਾਂ ਬਾਪ ਦਾ। ਬਈ ਸੋਈ ਗੱਲਾਂ, ਨਿਆਣਿਆਂ ਨੂੰ ਬਾਹਲਾ ਕੁੱਟਿਆ ਨਾ ਕਰੋ। ਉੱਧਰ ਨੂੰ ਗਏ ਉੱਧਰ ਨੂੰ ਸੁਣਾਤਾ, ਉੱਧਰ ਨੂੰ ਲੰਘੀ ਉੱਧਰ ਨੂੰ ਸੁਣਾਤਾ, ਹੈ ਨਾ, ਇਹ ਕੰਮ ਨਾ ਕਰਿਆ ਕਰੋ। ਉਹਦੇ ਕੋਲ ਅੱਧਾ ਘੰਟਾ ਬੈਠ ਕੇ ਹੀ ਲਾ ਲਿਆ ਕਰੋ ਵੀ ਪੁੱਤਰ ਜੀ ਆਹ ਗੱਲ ਆ, ਬਾਤ ਹੈ। ਠੀਕ ਹੈ।
ਚੱਕ ਵੀ ਚੱਕ, ਨਾਲ ਦੀ ਨਾਲ ਕੰਮ ਵੀ ਕਰ।
ਦੇਖ ਲਓ ਜੀ ਸਰਦਾਰ ਜੀ ਨੂੰ ਕਿੰਨਾ ਲਾਹਾ ਬਈ। ਉਹੀ ਗੱਲਾਂ, ਬੈਠ ਕੇ ਸਮਝਾਇਆ ਹੋਇਆ। ਮੈਂ ਅੱਗੇ ਵੀ ਵੀਡੀਓਆਂ 'ਚ ਕਿਹਾ ਵੀ ਜਵਾਕ ਨੂੰ ਬੈਠ ਕੇ ਸਮਝਾਇਆ ਹੋਇਆ, ਜਵਾਕ ਦੇ ਦਿਮਾਗ 'ਚ ਗੱਲਾਂ ਪੈ ਜਾਂਦੀਆਂ ਨੇ, ਉਹਨਾਂ ਨੂੰ ਸੋਚਣ ਦਾ ਵੀ ਮੌਕਾ ਦਿਆ ਕਰੋ। ਆਹ ਗਲਤ ਸ਼ਬਦ ਤਾਂ ਜਮਾਂ ਹੀ ਨਹੀਂ ਬੋਲਣੇ ਹੈਗੇ। ਠੀਕ ਆ। ਇਹ ਮੈਂ ਕਹੂੰਗੀ ਵੀ ਜਦੋਂ ਜਵਾਕ ਬਾਰਾਂ ਤੇਰਾਂ ਸਾਲ ਦਾ ਹੋ ਗਿਆ ਨਾ, ਉਹਦੇ 'ਤੇ ਹੱਥ ਵੀ ਚੱਕਣਾ ਨਹੀਂ ਹੈਗਾ। ਜਵਾਕ ਸੋਝੀ ਵਾਲਾ ਹੁੰਦਾ ਬਾਰਾਂ ਤੇਰਾਂ ਸਾਲ ਤੋਂ ਬਾਅਦ। ਜਦ ਅਸੀਂ ਹੱਥ ਚੱਕਣ ਲੱਗ ਜਾਂਦੇ ਹਾਂ, ਫਿਰ ਜਵਾਕ ਸਾਡੇ ਹੱਥੋਂ ਨਿਕਲ ਜਾਂਦਾ ਹੈ। ਠੀਕ ਹੈ ਜੀ। ਇਹ ਸੋਈ ਗੱਲਾਂ ਮੈਂ ਕਿਹਾ ਚਲੋ ਭੈਣ ਭਾਈਆਂ ਨਾਲ ਕਰ ਲੈਂਦੇ ਹਾਂ ਗੱਲਬਾਤ। ਆਪਾਂ ਪਰਿਵਾਰਾਂ ਵਾਲੇ ਹਾਂ, ਇੱਕ ਦੂਏ ਨੂੰ ਸਮਝ ਸਕਦੇ ਹਾਂ, ਹੈ ਨਾ ਜੀ। ਪਤਾ ਕੀ ਹੈ ਜੀ, ਕਬੀਲਦਾਰੀਆਂ 'ਚ ਬਹੁਤ ਕੁਛ ਚੱਲਦਾ ਅੱਜ ਕੱਲ੍ਹ, ਬਹੁਤ ਕੁਛ ਚੱਲਦਾ। ਜਵਾਕ ਵੀ ਅੱਜ ਕੱਲ੍ਹ ਦੇ ਥੋੜ੍ਹੇ ਜਿਹੇ ਅਲੱਥ ਵੱਧ ਹੋਏ ਹੋਏ ਨੇ, ਇਹਨਾਂ ਦਾ ਧਿਆਨ ਫੋਨਾਂ ਕੰਨੀ ਵੱਧ ਹੈ, ਪੜ੍ਹਾਈ ਕੰਨੀ, ਕੰਮਾਂ ਕੰਨੀ ਥੋੜ੍ਹਾ ਜਿਹਾ ਘੱਟ ਹੈ। ਕਹਿ ਹੋ ਜਾਂਦਾ, ਪਰ ਕਿਹਾ ਸੋਚ ਕੇ ਕਰੋ ਬਈ। ਸੋਈ ਗੱਲਾਂ। ਚਲੋ ਠੀਕ ਹੈ ਜੀ, ਇੰਨੀਆਂ ਕੁ ਗੱਲਾਂ ਬਾਤਾਂ ਕਰਨੀਆਂ ਤੀਆਂ। ਹੁਣ ਆਪਾਂ ਲਸਣ ਪੱਟਦੇ ਹਾਂ। ਹੋਰ ਸੁਣਾਓ ਜੀ, ਗਰਮੀ ਆ ਗਈ, ਸਕੰਜਵੀਆਂ ਦਾ ਟਾਈਮ ਆ ਗਿਆ, ਮਹੀਨੇ ਵੀਹ ਦਿਨ ਨੂੰ ਲੱਗ ਜਾਣੀ ਸਕੰਜਵੀ ਬਣਨਾ, ਹੈ ਨਾ ਸਰਦਾਰ ਜੀ?
ਚੱਲ ਪਈਆਂ
ਚੱਲ ਪਈਆਂ, ਸਰਦਾਰ ਜੀ ਕਹਿੰਦੇ ਚੱਲ ਪਈਆਂ ਸਕੰਜਵੀਆਂ। ਕੀਤੀ ਆ ਕਿਤੇ ਬਾਹਰ ਅੰਦਰ ਗਿਆ ਨੇ?
ਬਾਜ਼ਾਰਾਂ 'ਚ ਲੱਗ ਕੇ ਖੜਨ।
ਬਾਜ਼ਾਰਾਂ 'ਚ ਤਾਂ ਸਿਆਲ 'ਚ ਵੀ ਖੜੀ ਜਾਂਦੇ ਨੇ। ਲਸਣ ਜੀ ਸਾਰੇ ਸਾਲ ਦੀ ਸਾਰੇ ਸਾਲ ਦਾ ਕੋਟਾ ਹੈ ਲਸਣ।
ਜ਼ਿਆਦਾਤਰ ਸਾਗ ਲਈ।
ਸਾਗ ਨਹੀਂ ਜੀ, ਸਾਰੀਆਂ ਸਬਜ਼ੀਆਂ 'ਚ ਵਧੀਆ ਲੱਗਦਾ। ਸਾਗ ਤਾਂ ਚਲੋ ਇਹਦੇ ਬਿਨਾਂ ਬਣਦਾ ਹੀ ਨਹੀਂ, ਪਰ ਸਾਰੀ ਸਬਜ਼ੀ 'ਚ ਵਧੀਆ ਲੱਗਦਾ।
ਸਾਗ ਦਾ ਸਪੈਸ਼ਲਿਸਟ ਹੈ।
ਬਾਏਬਾਦੀ ਦੀ ਤੋੜ ਹੈ ਨਾ ਇਹ, ਬਾਏਬਾਦੀ ਦਾ ਤੋੜ ਹੈ।
ਲਸਣ ਤਾਂ ਕੋਈ ਅੰਤ ਨਹੀਂ
ਹੁਣ ਆਪਣੀ ਸਬਜ਼ੀ ਰੋਜ਼ ਇੱਕ ਗੰਢਾ ਪਾਉਂਦੀ ਹਾਂ ਮੈਂ।
ਇਹਦੇ ਗੁਣਾਂ ਦਾ। ਹੂੰ
ਸਾਲ 'ਚ ਕਿੰਨੇ ਪਏ?
ਤਿੰਨ ਸੌ ਪੈਂਹਠ
ਸਾਲ ਸਾਲ 'ਚ ਪਏ ਤਿੰਨ ਸੌ ਪੈਂਹਠ, ਇੰਨੇ ਕੁ ਤਾਂ ਹੋਣਗੇ ਆਪਣੇ।
ਬੁੱਧ ਨੇ।
ਅੱਛਾ, ਉਹ ਲਿਆਓ ਹੁਣ, ਇਹਨੂੰ ਟੋਕਰੀ 'ਚ ਪਾ ਕੇ ਟੰਗ ਦਿਓ ਇਹਨੂੰ ਲਸਣ ਨੂੰ। ਜਦ ਅਸੀਂ ਆਏ ਥੱਲੇ ਹੀ ਧਰਤੀ ਤੇ ਗੁੱਟੀਆਂ ਰੱਖ ਦਿੰਦੇ ਆ ਨਾ, ਹਾਂ, ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਸੁੱਕ ਜਾਣਾ।
ਹਵਾ ਲੱਗਦੀ ਚਾਹੀਦੀ ਅਸਲ 'ਚ। ਹੁਣ ਇਹਨੂੰ ਸੁਕਾਉਣਾ ਪਹਿਲਾਂ, ਇਹਨੂੰ ਸੁਕਾ ਕੇ ਨਾ
ਇੱਥੇ ਸ਼ੈੱਡ 'ਚ ਰੱਖ ਦੇਣਾ ਆਪਾਂ ਨੇ ਇਹਨੂੰ।
ਇਹ ਮਿੱਟੀ ਜੀ ਝਾੜ ਕੇ ਚੰਗੀ ਤਰ੍ਹਾਂ।
ਹਾਂ, ਟੋਕਰੀ 'ਚ ਪਾ ਕੇ ਨਾ ਉੱਪਰ ਗਾਡਰ ਨਾਲ ਤਾਰ ਪਾ ਕੇ ਟੰਗ ਦਿਓ ਸਾਈਡ ਤੇ ਹੀ, ਉਹ ਪਰਛੱਤੀ ਦੇ ਥੱਲੇ।
ਹੂੰ
ਅੱਗੇ ਮੈਂ ਤੁਹਾਨੂੰ ਕਿਹਾ ਤਾਂ ਇੱਕ ਛਾਬੇ ਜੇ ਲਿਆਓ ਦੋ, ਜਿਹਦੇ ਵਿੱਚ ਪਿਆਜ਼ ਲਸਣ ਪਾ ਕੇ ਉੱਪਰ ਟੰਗੇ ਜਾਣ, ਨਾ ਖਰਾਬ ਹੋਣ ਨਾ ਵਾਸਤਾ। ਉੱਥੇ ਤਾਂ ਪੱਖੇ ਦੀ ਆਪਣੀ ਲੋੜ ਪਿਆ ਹੀ ਨਹੀਂ ਕਰਨੀ, ਪਹਿਲਾਂ ਆਰਾਮ ਨਾਲ ਬੈਠੀਆਂ ਜਗਾਲੀ ਕਰਦੀਆਂ ਨੇ, ਹਵਾ ਚੱਲਦੀ ਹੈ ਠੰਡੀ ਠੰਡੀ।
ਹੂੰ ਹਵਾ ਚੱਲਦੀ ਨਾ ਠੰਡੀ,
ਪਸ਼ੂ ਜਦ ਰੱਜਿਆ ਹੋਇਆ ਨਾ ਫਿਰ ਤਾਂ ਗੇੜੇ ਫੇਰ ਨਹੀਂ ਗੇੜੇ ਜੇ ਕੱਢਦਾ, ਫਿਰ ਤਾਂ ਪਸ਼ੂ ਨੂੰ ਭੁੱਕੀ ਚੜ੍ਹਨ ਲੱਗ ਜਾਂਦੀ ਹੈ।
ਫੇਰ ਨਹੀਂ।
ਆਪਣੇ ਵਾਂਗੂ ਦੋ ਰੋਟੀਆਂ ਵੱਧ ਖਾ ਲਈਆਂ, ਦੋ ਦੋ ਦਿਖਣ ਲੱਗ ਜਾਂਦੇ ਨੇ।
ਹੂੰ।
ਆਏਂ ਹੁੰਦਾ ਵੀ ਬਸ ਸਾਰੇ ਕੰਮ ਛੱਡ ਕੇ ਬਹਿ ਜਾਓ, ਉਹੀ ਹਾਲ ਆ ਪਸ਼ੂਆਂ ਦਾ ਭਾਈ। ਸਰਦਾਰ ਜੀ ਨੂੰ ਗੱਲ ਬਹੁਤ ਘੱਟ ਆਉਂਦੀ ਹੈ ਜੀ, ਪਤਾ ਨਹੀਂ ਕਾਹਤੇ, ਪਤਾ ਨਹੀਂ ਮੇਰੇ ਤੋਂ ਸੰਗੀ ਜਾਂਦੇ ਨੇ। ਹੁਣ ਚੱਕ ਲਿਆਇਓ ਗੁੱਟੀ ਮਾੜੀ ਜੀ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਕਿਸੇ ਦੇ ਮਾੜੀ ਮੋਟੀ ਕੰਨਾਂ 'ਚ ਚੰਗੀ ਗੱਲ ਪੈ ਜਾਂਦੀ ਆ। ਔਰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਗੱਲਾਂ ਕਿੱਦਾਂ ਦੀਆਂ ਲੱਗਦੀਆਂ ਨੇ। ਜਿੱਥੇ ਕਿਤੇ ਗਲਤੀ ਹੁੰਦੀ ਆ ਉਹ ਵੀ ਜ਼ਰੂਰ ਦੱਸਿਆ ਕਰੋ। ਸਾਡੇ ਭੈਣ ਭਾਈ ਹੋ ਤੁਸੀਂ, ਕੋਈ ਜ਼ਰੂਰੀ ਨਹੀਂ ਵੀ ਅਸੀਂ ਸਹੀ ਹਾਂ, ਸਾਤੇ ਵੀ ਗਲਤੀਆਂ ਹੁੰਦੀਆਂ ਨੇ, ਤੁਸੀਂ ਜ਼ਰੂਰ ਦੱਸਿਆ ਕਰੋ ਕਮੈਂਟਾਂ 'ਚ। ਠੀਕ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਗਾਹਾਂ ਗਾਹਾਂ, ਸ਼ੋਰਟਾਂ ਨੂੰ ਵੀ, ਵੀਡੀਓਆਂ ਨੂੰ ਵੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।